ਚੋਣ ਪ੍ਰਚਾਰ ਦੇ ਵਿੱਚ ਤਰੁਣ ਚੁੱਘ ਪਹੁੰਚੇ ਨੇ ਡ੍ਰੀਮ ਸਿਟੀ, ਗੱਲ ਕਰਨੇ ਆ। ਤਰੁਣ ਚੁੱਘ ਜੀ, ਅੱਜ ਡ੍ਰੀਮ ਸਿਟੀ ਆਏ ਹੋ ਚਰਨਜੀਤ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਨੇ, ਕਿਸ ਤਰ੍ਹਾਂ ਦਾ?
ਐਸਾ ਹੈ ਕਿ ਅਟਾਰੀ ਵਿਧਾਨ ਸਭਾ ਦਾ ਬਹੁਤ ਇੰਪੋਰਟੈਂਟ ਹਿੱਸਾ ਹੈ ਔਰ ਸ਼ਹਿਰ ਦੀ ਨੱਕ ਹੈ ਡ੍ਰੀਮ ਸਿਟੀ। ਅੰਮ੍ਰਿਤਸਰ ਸ਼ਹਿਰ ਦੇ ਸਾਰੇ ਡਾਕਟਰ, ਪ੍ਰੋਫੈਸਰ, ਟੀਚਰਸ, ਵੱਡੇ ਵੱਡੇ ਇੰਡਸਟਰੀਜ਼ ਇੱਥੇ ਇਹਨਾਂ ਨੇ ਮਕਾਨ ਬਣਾਏ ਨੇ ਔਰ ਇੱਕ ਫੈਮਿਲੀ ਦੀ ਤਰ੍ਹਾਂ ਰਹਿ ਰਹੇ। ਇੱਥੇ ਬੈਠ ਕੇ ਗੱਲ ਹੋਈ ਹੈ, ਰਾਸ਼ਟਰ ਹਿੱਤ 'ਚ ਨਰਿੰਦਰ ਮੋਦੀ ਜੀ ਨੂੰ ਵੋਟ ਕਰਨਗੇ ਔਰ ਤਰਨਜੀਤ ਸਿੰਘ ਸੰਧੂ ਨੂੰ ਇੱਥੋਂ ਜਿਤਾ ਕੇ ਭੇਜਣਗੇ। ਇਹਨਾਂ ਨੇ ਸੰਕਲਪ ਲਿੱਤਾ ਔਰ ਮੈਨੂੰ ਪਤਾ ਹੈ ਕਿ ਡ੍ਰੀਮ ਸਿਟੀ ਦਾ ਸੰਕਲਪ ਛੋਟਾ ਸੰਕਲਪ ਨਹੀਂ ਹੁੰਦਾ। ਔਰ ਇਹ ਲੋਕ ਅੱਗੇ 2-200, 4-400 EMPLOYEE ਇਹਨਾਂ ਕੋਲ ਕੰਮ ਕਰਦਾ ਹੈ ਔਰ ਇਹਨਾਂ ਨੇ ਕਿਹਾ ਅਸੀਂ ਇਹਨੂੰ ਮੁਹਿੰਮ ਬਣਾਵਾਂਗੇ ਕਿ जो राम को लाए थे हम उनको लाएंगे, जिन्होंने करतारपुर का लांघा खोला है हम उनके साथ हैं। ਇਸ ਮਿਸ਼ਨ ਨੂੰ ਲੈ ਕੇ ਇਹ ਨਿਕਲੇ ਨੇ ਔਰ ਮੈਂ ਜਾਣਨਾ ਹੈ ਜਿਹੜੇ ਚਿਹਰੇ ਨੇ ਬੜੇ ਅੰਮ੍ਰਿਤਸਰ ਦੇ ਪ੍ਰਭਾਵਸ਼ਾਲੀ ਚਿਹਰੇ, ਇਹਦਾ ਅੰਮ੍ਰਿਤਸਰ ਦੇ ਚੁਣਾਵ ਤੇ ਬਹੁਤ ਵੱਡਾ ਅਸਰ ਹੋਣ ਵਾਲਾ।
ਸੋ "जो राम को लाए हैं, हम उनको लाएंगे", ਇਹ ਨਾਰਾ ਲੈਂਦੇ ਹੋਏ ਅੱਜ ਡ੍ਰੀਮ ਸਿਟੀ ਪਹੁੰਚੇ ਨੇ ਤਰੁਣ ਚੁੱਘ ਔਰ ਤਰਨ ਜਿਹੜਾ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। ਚੋਣ ਪ੍ਰਚਾਰ ਦੇ ਵਿੱਚ ਤਰੁਣ ਚੁੱਘ ਪਹੁੰਚੇ ਨੇ ਡ੍ਰੀਮ ਸਿਟੀ, ਗੱਲ ਕਰਨੇ ਆ। ਤਰੁਣ ਚੁੱਘ ਜੀ, ਅੱਜ ਡ੍ਰੀਮ ਸਿਟੀ ਆਏ ਹੋ ਚਰਨਜੀਤ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਨੇ, ਕਿਸ ਤਰ੍ਹਾਂ ਦਾ?
ਐਸਾ ਹੈ ਕਿ ਅਟਾਰੀ ਵਿਧਾਨ ਸਭਾ ਦਾ ਬਹੁਤ ਇੰਪੋਰਟੈਂਟ ਹਿੱਸਾ ਹੈ ਔਰ ਸ਼ਹਿਰ ਦੀ ਨੱਕ ਹੈ ਡ੍ਰੀਮ ਸਿਟੀ। ਅੰਮ੍ਰਿਤਸਰ ਸ਼ਹਿਰ ਦੇ ਸਾਰੇ ਡਾਕਟਰ, ਪ੍ਰੋਫੈਸਰ, ਟੀਚਰਸ, ਵੱਡੇ ਵੱਡੇ ਇੰਡਸਟਰੀਜ਼ ਇੱਥੇ ਇਹਨਾਂ ਨੇ ਮਕਾਨ ਬਣਾਏ ਨੇ ਔਰ ਇੱਕ ਫੈਮਿਲੀ ਦੀ ਤਰ੍ਹਾਂ ਰਹਿ ਰਹੇ। ਇੱਥੇ ਬੈਠ ਕੇ ਗੱਲ ਹੋਈ ਹੈ, ਰਾਸ਼ਟਰ ਹਿੱਤ 'ਚ ਨਰਿੰਦਰ ਮੋਦੀ ਜੀ ਨੂੰ ਵੋਟ ਕਰਨਗੇ ਔਰ ਤਰਨਜੀਤ ਸਿੰਘ ਸੰਧੂ ਨੂੰ ਇੱਥੋਂ ਜਿਤਾ ਕੇ ਭੇਜਣਗੇ। ਇਹਨਾਂ ਨੇ ਸੰਕਲਪ ਲਿੱਤਾ ਔਰ ਮੈਨੂੰ ਪਤਾ ਹੈ ਕਿ ਡ੍ਰੀਮ ਸਿਟੀ ਦਾ ਸੰਕਲਪ ਛੋਟਾ ਸੰਕਲਪ ਨਹੀਂ ਹੁੰਦਾ। ਔਰ ਇਹ ਲੋਕ ਅੱਗੇ 2-200, 4-400 EMPLOYEE ਇਹਨਾਂ ਕੋਲ ਕੰਮ ਕਰਦਾ ਹੈ ਔਰ ਇਹਨਾਂ ਨੇ ਕਿਹਾ ਅਸੀਂ ਇਹਨੂੰ ਮੁਹਿੰਮ ਬਣਾਵਾਂਗੇ ਕਿ जो राम को लाए थे हम उनको लाएंगे, जिन्होंने करतारपुर का लांघा खोला है हम उनके साथ हैं। ਇਸ ਮਿਸ਼ਨ ਨੂੰ ਲੈ ਕੇ ਇਹ ਨਿਕਲੇ ਨੇ ਔਰ ਮੈਂ ਜਾਣਨਾ ਹੈ ਜਿਹੜੇ ਚਿਹਰੇ ਨੇ ਬੜੇ ਅੰਮ੍ਰਿਤਸਰ ਦੇ ਪ੍ਰਭਾਵਸ਼ਾਲੀ ਚਿਹਰੇ, ਇਹਦਾ ਅੰਮ੍ਰਿਤਸਰ ਦੇ ਚੁਣਾਵ ਤੇ ਬਹੁਤ ਵੱਡਾ ਅਸਰ ਹੋਣ ਵਾਲਾ।
ਸੋ "जो राम को लाए हैं, हम उनको लाएंगे", ਇਹ ਨਾਰਾ ਲੈਂਦੇ ਹੋਏ ਅੱਜ ਡ੍ਰੀਮ ਸਿਟੀ ਪਹੁੰਚੇ ਨੇ ਤਰੁਣ ਚੁੱਘ ਔਰ ਤਰਨ ਜਿਹੜਾ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।